ਨੇ ਉਹਨਾਂ ਨੂੰ ਸਰੋਤਿਆਂ ਨੂੰ ਉਹ ਸੰਬੋਧਿਤ ਕਰਨ ਔਰ ਜਦੋਂ ਮੈਂ ਦੇਖਦਾ ਪਿਆ ਸੀ ਕਿ ਸਰ ਹੋਰਾਂ ਨੇ ਆਪਣਾ ਜਿਹੜਾ ਪੁਰਖਿਆਂ ਦਾ ਜਿਹੜਾ ਮਕਾਨ ਹੈ ਉਸ ਨੂੰ দান ਕਰ ਦਿੱਤਾ ਪਿੰਡ ਨੂੰ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨੇ ਕਿ ਜਿਹੜਾ ਬੰਦਾ ਆਪਣੇ ਪਰਿਵਾਰ ਨੂੰ ਪਿਆਰ ਕਰਦਾ ਹੈ ਉਹੀ ਆਪਣੇ ਦੇਸ਼ ਨੂੰ ਪਿਆਰ ਕਰ ਸਕਦਾ ਹੈ ਔਰ ਇਹ ਹਰਿਆਣਾ ਜਿਹੜਾ ਹੈ ਉਹ ਮੁੱਖ ਮੰਤਰੀ ਸਾਹਿਬ ਦਾ ਪਰਿਵਾਰ ਹੈ ਇੱਥੋਂ ਦੀਆਂ ਧੀਆ ਭੈਣਾ ਉਹ ਸਭ ਉਹਨਾਂ ਦੇ ਆਪਣੇ ਨੇ ਇੱਥੋਂ ਦੇ ਜਿਹੜੇ ਨੌਜਵਾਨ ਨੇ ਯੂਥ ਹੈ ਤੇ ਮੇਰੀ ਬੇਨਤੀ ਹੈ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਆਪਣੇ ਮੁਖਾਰਬਿੰਦ ਤੋਂ ਅੱਜ ਦਾ ਆਪਣਾ ਭਾਸ਼ਣ ਜਿਹੜਾ ਹੈ ਉਹ ਦੇਣ ਆਨਮਿਤ ਮੁੱਖ ਮੰਤਰੀ ਹਰਿਆਣਾ ਅੱਜ ਦੇ ਇਸ ਸਮਾਗਮ ਵਿੱਚ ਇਸ ਸਮਝ ਤੇ ਵਿਰਾਜਮਾਨ ਸਾਡੇ ਹਰਿਆਣਾ ਸਰਕਾਰ ਦੇ ਮੰਤਰੀ ਸਰ ਸੰਦੀਪ ਸਿੰਘ ਜੀ ਸਾਡੇ ਲੋਕ ਸਭਾ ਦੇ ਮੈਂਬਰ ਕਰਨਾਲ ਤੋਂ ਸ਼੍ਰੀ ਸੰਜੇ ਭਾਟਿਆ ਜੀ ਨਾਲ ਸਾਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੈ ਸਰਦਾਰ ਤੇ ਲੋਚੇ ਸਿੰਘ ਜੀ ਪੁਰ ਸੰਸਦ ਆਪਣੇ ਚ ਬੈਠੇ ਆ ਸਰਦਾਰ ਜਗਜੀਤ ਸਿੰਘ ਜੀ ਦਰਦੀ ਪਦਮ ਸ਼੍ਰੀ ਨਾਲ ਆਸ਼ੀਰਵਾਦ ਦੇਣਾ ਹੈ ਸੰਤ ਗੁਬਿੰਦਰ ਸਿੰਘ ਜੀ ਸਾਹਮਣੇ ਬੈਠੇ ਬਹੁਤ ਸਾਰੀਆਂ ਸ਼ਖਸੀਅਤਾਂ ਇਹੋ ਜੀਆਂ ਬੈਠੀਆਂ ਜਿਨ੍ਹਾਂ ਨੂੰ ਅਸੀਂ ਮੰਚ ਤੇ ਸਨ ਨਹੀਂ ਦੇ ਸਕੇ ਨਾਲੇ ਐਸ ਪੁਸਤਕ ਵਿਮੋਚਨ ਦਾ ਜਿਨ੍ਹਾਂ ਨੇ ਸਾਰਾ ਇਲਾ ਆਪਣੇ जिम्मे ਲਿਆ ਹੈ ਔਰ ਇਸ ਪੁਸਤਕ ਨੂੰ ਤਿਆਰ ਵੀ ਕਰਾਇਆ ਹੈ ਇਸ ਤਰ੍ਹਾਂ ਮੇਰੇ ਵੀਰ ਡਾਕਟਰ ਪ੍ਰਭਲਿੰਦ ਸਿੰਘ ਜੀ ਸ਼੍ਰੀ ਭੁਪੇਂਦਰ ਸਿੰਘ ਜੀ ਰੋਕਾ ਜਿਹੜੇ ਹਰਿਆਣਾ ਸਿਗੋਦਵਾਰਾ ਮੈਨੇਜਮੈਂਟ ਕਮੇਟੀ ਦੇ ਸਾਡੇ ਪ੍ਰਧਾਨ ਨੇ ਸ਼੍ਰੀ ਰਮਣੀਕ ਸਿੰਘ ਮਾਨ ਜਨਰਲ ਸਕੱਤਰ ਸਿਗੋਦਵਾਰਾ ਪ੍ਰਬੰਧਕ ਕਮੇਟੀ ਦੇ ਸਾਡੇ ਜਨਰਲ ਸੈਕਟਰੀ ਭੈਣ ਹਰਪ੍ਰੀਤ ਕੌਰ ਜੀ ਸਰਦਾਰ सुरेंद्र ਸਿੰਘ ਵੈਦਵਾਲਾ ਜੀ ਨਾਲ ਹੀ ਇੱਥੇ ਆਏ ਹੋਏ ਹਰਿਆਣਾ ਦੇ ਕੋਨੇ ਕੋਨੇ ਤੋਂ ਅੱਜ ਦੇ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਵਾਲੇ ਬਹੁਤ ਸਾਰੇ ਹਸਤੀਆਂ ਸਾਹਮਣੇ ਬੈਠੀਆਂ ਵਾਈਸ ਚਾਂਸਲਰ ਸਾਡੇ ਕੁਸ਼hetra ਯੂਨੀਵਰਸਿਟੀ ਦੇ ਵੀ ਬੈਠੇ ਆ ਮਾਨਸਾ ਬੈਠੇ ਆਦਰ ਸਦਾ ਡਾਕਟਰ ਸਾਹਿਬ ਵੀ ਬੈਠੇ ਐ ਤੇ ਨਾ ਕਿਸੇ ਕਿਸੇ ਦਾ ਸਾਡੇ ਅਧਿਕਾਰੀ ਵੀ ਸਾਰੇ ਬੈਠੇ ਆ ਮੈਂ ਸਭ ਨੂੰ ਜੀ ਆਇਆਂ ਨੂੰ ਕਹਿਣਾ ਤੇ ਨਾਲ ਜੇਕਾਰੇ ਵਾਸਤੇ ਜੋ ਨਾਲ ਗੱਜ ਕੇ ਬੋਲੋ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਪੁਸਤਕ ਦਾ ਵੀ ਮੋਚਨ ਹੈ ਕਿਤਾਬ ਦਾ ਵੀ ਮੋਚਨ ਕਿਤਾਬ ਵਾਸਤੇ ਕੋਈ ਕੁਝ ਪੰਨਿਆਂ ਨੂੰ ਜੋੜ ਕੇ ਕੁਝ ਲਿਖ ਕੇ ਔਰ ਜਿਲਦ ਚੜਾ ਕੇ ਉਹ ਕਿਤਾਬ ਬਣ ਜਾਂਦੀ ਹੈ ਲੇਕਿਨ ਉਸ ਕਿਤਾਬ ਦਾ ਮਹੱਤਵ ਉਸ ਕਿਤਾਬ ਦੇ ਸਾਈਜ਼ ਨਾਲ ਜਾਂ ਉਸ ਕਿਤਾਬ ਦੀ ਬਣਾਵਟ ਨਾਲ ਨਹੀਂ ਦੇਖਿਆ ਜਾ ਸਕਦਾ बल्कि किताब के अंदर क्या मटीरियल है कि विचार छुपया है उस किताब का महत्व उस गल पता लगता है और किताब जीडी है अज जड़ी किताब छापी गई है और इतना विमोचन होया है मैं तो डॉक्टर प्रभलिंग जी का बहुत धनवादी हाँ शुक्रगुजार हाँ कि एक जड़े ਇੰਨੇ ਸਾਲਾਂ ਦੇ ਕੰਮ 8-9 ਸਾਲਾਂ ਦੇ ਕੰਮ ਹੋਏ ਆਪਣੇ ਹਰਿਆਣਾ ਪ੍ਰਦੇਸ਼ ਦੇ ਉਹ ਸਭ ਦੇ ਸਾਹਮਣੇ ਇੱਕ ਸੰਕਲਨ ਦੇ ਰੂਪ ਵਿੱਚ ਆਏ ਜਿਸ ਲਈ ਗੱਲ ਚੱਲੀ ਕੋਈ ਮੇਰੇ ਮਨ ਵਿੱਚ ਖਿਆਲ ਨਹੀਂ ਸੀ ਆਇਆ ਲੇਕਿਨ ਡਾਕਟਰ ਪ੍ਰਭਲਿੰਦਰ ਜਿਹਨੇ ਕਿਹਾ ਕਿ ਸਾਰਾ ਸੀ ਇੱਕ ਲਿਪੀਬੱਧ ਕਰਕੇ ਇਹਦੀ ਚਿਤਰਾਵਲੀ ਜਿਹੜੀ ਹੈ ਇਹ ਕਾਫੀ ਟੇਬਲ ਬੁੱਕ ਦੇ ਰਹੇ ਹਾਂ ਅਗਰ ਅਸੀਂ ਧਿਆਨ ਦੇ ਤੇ ਸਭ ਦੇ ਘਰਾਂ ਦੇ ਵਿੱਚ ਰਹੇਗੀ ਦਫ਼ਤਰ ਨੇ ਉੱਥੇ ਰਹੇਗੀ ਹੋਰ ਜਿਹੜੇ ਜਿਹੜੇ ਅੱਛੇ ਸਥਾਨ ਨੇ ਉੱਥੇ ਰਹੇਗੀ ਤਾਂ ਲੋਕਾਂ ਨੂੰ ਪਤਾ ਲੱਗੇਗਾ टाइटल गल हुई मैं बहुत ज्यादा ध्यान उस वे नहीं दिता लेकिन अज जरूर मैं ध्यान दे रहा और जी गल खास करके संदीप सिंह जी ने कही सरदार संदीप सिंह जी ने कही कि मेरा बहुत ज़्यादा विश्वास जाति पाति नहीं है ये ठीक है कि हर काम के पिछे कोई आदमी हों ना होंद सब हों लेकिन जिस वेल ਨਾ ਮੈਂ ਪੜ ਰਿਹਾ ਪਤਾ ਤੇ ਮੈਨੂੰ ਪਹਿਲੇ ਲੱਗਿਆ ਸੀ ਲੇਕਿਨ ਅੱਜ ਮੈਨੂੰ ਥੋੜਾ ਅਜੀਬ ਲੱਗ ਰਿਹਾ ਕਿ ਹਰਿਆਣਾ ਕੇ ਸਿੱਖੋ ਕੀ ਸੇਵਾ ਮੇ ਖੱਟਰ ਉਹ ਦੇਖਿਆ ਜਾਵੇ ਤੇ ਉਹਦੇ ਚ ਜਾਤੀ ਦਾ ਭਾਵ ਤੇ ਆ ਹੀ ਗਿਆ ਹੁਣ ਇਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਮੈਂ ਬੈਠਾ ਬੈਠਾ ਸੋਚ ਰਿਹਾ ਸੀ ਮੈਂ ਸੋਚ ਰਿਹਾ ਸੀ ਕਾਇਦਾ ਟਾਈਟਲ ਬਦਲਿਆ ਜਾ ਸਕਦਾ ਡਾਕਟਰ ਪ੍ਰੋਪੀਲ ਪ੍ਰੋਪੀਲ ਨੇ ਸੰਗਤ ਨਾਲ ਮ ਗੱਲ ਕੀਤੀ ਉਹਨਾਂ ਲਈ ਬਹੁਤ ਸਾਰੀਆਂ ਹਜ਼ਾਰਾਂ ਪੁਸਤਕਾਂ ਛਪ ਗਈਆਂ ਮੈਂ ਕਿਹਾ ਛਪ ਗਈਆਂ ਤਾਂ ਵੀ ਇਹਦਾ ਜਿਹੜਾ ਕਵਰ ਹੈ ਉਹ ਹੀ ਤੇ ਬਦਲਣਾ ਉਹ ਤੇ ਇੱਕ ਠੀਕ ਹੈ ਸੇਵਾ ਦਾ ਫਾਵਾ ਆਣਾ ਚਾਹੀਦਾ ਹਰਿਆਣਾ ਦਾ ਗੁਰਬਾਣੀ ਦਾ ਫਾਵਾ ਆਣਾ ਚਾਹੀਦਾ ਲਿਕਨ ਨਾ ਅਗਰ ਮਨੋਹਰ ਲਖਤਾ ਜਾਵੇ ਨਾ ਬਹੁਤ ਹੈ ਇਸ ਕਰਕੇ ਇਹਦੇ ਨਾਂ ਦਾ ਥੋੜਾ ਵਿਚਾਰ ਕਰੋ ਗੁਰਬਾਣੀ ਕੀ ਸਿੱਖ ਸੇਵਾ जो बोले सो निहाल गुरबाणी की सीख सेवा जो बोले सो निहाल सेवक मनोहर लाल मन का जोड़ा भाव है दसने हर्ज नहीं है फिर भी ने करना उन्होंने करना जो मंजूर तो देख लेना। ਇੰਨਾ ਖਰਚਾ ਕੀਤਾ ਥੋੜਾ ਹੋਰ ਕਰ ਲੈਣਾ ਮੇਰੇ ਇੱਕ ਸਾਥੀ ਨੇ ਮੈਨੂੰ ਦੱਸਿਆ ਕਿ ਇੱਕ ਵਾਰੀ ਇਹ ਕਿਤਾਬ ਇਹ ਸਨ 1952 ਦੀ ਗੱਲ ਉਹਨਾਂ ਨੇ ਦੱਸੀ ਕੋਈ ਕਿਤਾਬ ਛਪੀ ਸੀ ਲੇਕਿਨ ਉਸ ਵੇਲੇ ਕਿਤਾਬ ਤੇ ਬਹੁਤ ਅੱਛੀ ਛਪੀ ਬਾਅਦ ਕਿਸੇ ਨੇ ਟਾਈਟਲ ਤਰਾਜ਼ ਕੀਤਾ ਤੇ ਉਹ ਤੇ 10 ਲੱਖ ਕਿਤਾਬਾਂ ਛਪੀਆਂ ਸੀ ਉਹਦਾ ਟਾਈਟਲ ਬਦਲ ਕੇ ਫਿਰ ਦੁਬਾਰਾ ਚਾਲੂ ਕੀਤੀ ਗਈ ਉਹ ਕਿਤਾਬ لیکن ਇਹ ਤਾਂ ਬਹੁਤ ਵੱਡੀ ਗੱਲ ਨਹੀਂ ਆ ਥੋੜਾ ਜਿਹਾ ਟਾਈਟਲ ਬਦਲਣਾ ਉਹਨੂੰ ਬਦਲ ਕੇ ਠੀਕ ਕਰ ਲੈਣਾ ਇਹ ਮੇਰਾ ਨਿਵੇਦਨ ਹੈ ਮੈਂ ਅੱਜ ਜਿੱਥੇ ਸਰਦਾਰ ਪ੍ਰੇਮ ਸਿੰਘ ਜੀ ਦੀ ਸੁਹਾਣਾ ਕਰਨਾ ਉੱਥੇ ਪ੍ਰਕਾਸ਼ਨ ਜਿਹੜਾ ਹੈ ਸਾਡਾ ਵਿਭਾਗ ਸਰਕਾਰ ਦਾ ਹੈ ਸੂਚਨਾ ਔਰ ਪ੍ਰਸ਼ਾਸਨ ਵਿਭਾਗ ਭਾਸ਼ਾ ਵਿਭਾਗ ਮਨਜੀਤ ਸਿੰਘ ਜੀ ਮਨਦੀਪ ਸਿੰਘ ਜੀ ਬਰਾੜ ਉਸ ਨੂੰ ਦੇਖ ਰਹੇ ਆ ਮੈਂ ਉਹਨਾਂ ਦੀ ਵੀ ਸਲਾਗਾ ਕਰਨਾ ਕਿ ਉਹਨਾਂ ਨੇ ਇਸ ਕਿਤਾਬ ਵਿੱਚ ਮੇច ਪਾਉਣ ਦਾ ਵੀ ਜਿਹੜਾ ਕੰਮ ਕੀਤਾ ਹੈ। ਔਰ ਇਸ ਕਿਤਾਬ ਦੇ ਵਿੱਚ ਅਸੀਂ ਜਿਸ ਦਿਨ ਅੱਜ ਨਿਕਲਾਂਗੇ ਬਾਅਦ ਤੇ ਸਾਨੂੰ ਇੱਕ ਕਿਤਾਬ ਵਾਸਤੇ ਜਿਆ ਕਿਹਾ ਗਿਆ ਹੈ ਕਿ ਅਸੀਂ ਆਪਣੀ ਮਰਜ਼ੀ ਦੀ ਕਿਤਾਬ ਲੈ ਜਾ ਸਕਨੇ ਆ। ਤਿੰਨਾਂ ਭਾਸ਼ਾਵਾਂ ਵਿੱਚ ਹੈ। ਅੰਗਰੇਜ਼ੀ ਵੀ ਹੈ, ਹਿੰਦੀ ਵੀ ਹੈ, ਪੰਜਾਬੀ ਵੀ ਹੈ। ਤੇ ਮੈਂ ਮਜ਼ਾਕ ਕਰ ਰਿਹਾ ਅਸੀਂ ਵੀ ਜਾਣ ਵਾਲੇ ਉਹਨਾਂ ਕਹਿ ਦੇਣਾ ਵੀ ਇੱਕ ਕਿਤਾਬ ਲੈ ਜਾਣਾ, ਤਿੰਨ ਤਿੰਨ ਨਾਲ ਲੈ ਜਾਣਾ, ਫਿਰ ਪੂਰੀਆਂ ਨਹੀਂ ਹੋਣਗੀਆਂ ਸਭ ਨੂੰ। ਸਭ ਨੂੰ ਮਿਲ ਜਾਵੇ। ਇਦਾਂ ਸਾਵ ਰੱਖਣਾ ਧਿਆਨ ਰੱਖਣਾ ਉਹ ਅਸੀਂ ਦੇਖਾਂਗੇ ਤੇ ਜੋ ਅਸੀਂ 8-9 ਸਾਲਾਂ ਜੇ ਕੰਮ ਕੀਤੇ ਹੈ ਉਹਦੇ ਸਾਰਿਆਂ ਦੀ ਉਹਦੇ ਸਾਰਿਆਂ ਦਾ ਵਰਣਨ ਹੈ ਪੁਰਾਨਕ ਦੇਵ ਜੀ ਦੀ ਜਨਮਤੀ ਸ਼ਤਬਦੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਤਬਦੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਤੇ ਜੋ ਅਸੀਂ ਪ੍ਰੋਗਰਾਮ ਕੀਤੇ ਹੈ ਗੁਰੂ ਪੁੱਤਰਾਂ ਤੇ ਜੋ ਵੀ ਅਸੀਂ ਕਾਰਕਮ ਕੀਤੇ ਆ ਉਹ ਸਾਰੇ ਉਹਦੇ ਚ अलग-अलग जगांदे वर्णन ਦਿੱਤੇ ਹੈ ਭਾਵੇਂ ਪਾਣੀਪੱਤਾ ਪ੍ਰੋਗਰਾਮ ਹੋਵੇ ਭਾਵੇਂ ਸਰਸਾ ਦਾ ਹੋਵੇ ਯਮਨਾ ਨਗਰ ਦਾ ਹੋਵੇ ਕਰਨਾਲ ਦਾ ਹੋਵੇ ਕੁਰਸ਼ਿੱਤਰ ਦਾ ਹੋਵੇ ਸਭ ਜਗ੍ਹਾ ਪ੍ਰੋਗਰਾਮ ਹੋਏ ਤੇ ਉਹਨਾਂ ਦਾ ਉਲੇਖ ਕੀਤਾ ਜਿਹੜੀਆਂ ਜਿਹੜੀਆਂ ਸਖਸੀਤਾਂ ਉਹਦੇ ਵਿੱਚ ਆਈਆਂ ਨੇ ਉਹਨਾਂ ਦੇ ਵੀ ਫੋਟੋ ਦੇ ਵਿੱਚ ਲਗਾਏ ਗਏ ਆ ਉਹ ਸਾਰਾ ਵਰਣਨ ਜਿਹੜਾ ਹੈ ਉਹ ਸਾਰਾ ਕੀਤਾ ਜਾ ਚੁੱਕਿਆ ਹਰ ਇੱਕ ਵਾਧੇ ਤੇ ਸ਼ੀਸ਼ ਦਾ ਉਹ ਵੀ ਵਰਣਨ ਕੀਤਾ ਗਿਆ ਕਿ ਬੜ ਖਾਲਸਾ ਪਿੰਡ ਦੇ ਵਿੱਚ ਖੁਸ਼ਾਲ ਨਾਮ ਦਾ ਜਿਹੜਾ ਸਿੱਖ ਸੇ ਉਹਨੇ ਆਪਣਾ ਸਿਰ ਦੇ ਕੇ ਸਿਰ ਧੜ ਤੋਂ ਅਲੱਗ ਕਰਾ ਕੇ ਤੇ ਗੁਰੂ ਸਾਹਿਬ ਦੇ ਸ਼ੀਸ਼ ਦੀ ਜਗ੍ਹਾ ਆਪਣਾ ਉਸੇ ਰਖਵਾ ਲਿਆ ਔਰ ਉਸ ਸ਼ੀਸ਼ ਨੂੰ ਮੁਗਲਾਂ ਦੀ ਸੈਨਾ ਲੈ ਕੇ ਚਲੀ ਗਈ ਤੇ ਗੁਰੂ ਸਾਹਿਬ ਦਾ ਜਿਹੜਾ ਅਸਲੀ ਸਿਰ ਸੀ ਉਹ ਅਨੰਦਪੁਰ ਸਾਹਿਬ ਪਹੁੰਚ ਪਾਇਆ ਉੱਥੇ ਵੀ ਅਸੀਂ ਇੱਕ ਮਿਊਜ਼ੀਅਮ ਬਣਾਇਆ ਇਹ ਸਾਰੀਆਂ ਚੀਜ਼ਾਂ ਭਾਵੇਂ ਪੁਸਤਕਾਂ ਹੋਣ ਭਾਵੇਂ ਮਿਊਜ਼ੀਅਮ ਹੋਣ ਇਹ ਕੀਤੇ ਜਾਂਦੇ ਆ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਅਭਾਸ ਹੋਵੇ ਕਿ ਸਾਡੇ ਗੁਰੂਆ ਨੇ ਸਾਡੇ ਮਹਾਂਪੁਰਖਾਂ ਨੇ ਕੀ ਕੀ ਕੰਮ ਕੀਤੇ ਹੈ ਉਹ ਸਾਰੇ ਕੰਮ ਜਿਹੜੇ ਹੋਏ ਆ ਉਸ ਰਸਤੇ ਤੇ ਚੱਲਣ ਦੀ ਪ੍ਰੇਰਣਾ ਇਹਨਾਂ ਨੂੰ ਮਿਲੇ ਇਸ ਤਰ੍ਹਾਂ ਇਸ ਤਰੀਕੇ ਨਾਲ ਹੀ ਸਾਰਾ ਕੁਝ ਹੋਇਆ ਹੈ ਹਰਿਆਣਾ ਇਹੋ ਜੀ ਧਰਤੀ ਹੈ ਜਿੱਥੇ ਆਪਣੇ ਦਸ਼ਮ ਪਾਸ਼ਾ ਜੀ ਦੇ ਔਰ ਨਾਲ ਬੰਦਾ ਸਿੰਘ ਬਹਾਦਰ ਜੀ ਦੇ ਜਿੰਨੇ ਵੀ ਸਥਾਨ ਜਦਾ ਨੇ ਮਤਲਬ ਇਹਨੇ ਪੰਜਾਬ ਵਿੱਚ ਵੀ ਨਹੀਂ ਹੈਗੇ ਜਿੰਨੇ ਸਥਾਨ ਹਰਿਆਣਾ ਚ ਨੇਗੇ ਔਰ ਉਹਨਾਂ ਸਭ ਜਗ੍ਹਾ ਤੇ ਗੁਰੂ ਘਰ ਸਥਾਪਿਤ ਹੋਏ ਨੇ ਇਹਨਾਂ ਗੁਰੂ ਘਰਾਂ ਦੀ ਜਿਹੜੀ ਮੈਨੇਜਮੈਂਟ ਹੈ ਇਹਦਾ ਵੀ ਝਗੜਾ ਕਈ ਸਾਲ ਤੱਕ ਚੱਲਦਾ ਰਿਹਾ ਅਖੀਰ ਸਾਨੂੰ ਲੜਾਈ ਹੋ ਸੁਪਰੀਮ ਕੋਰਟ ਤੇ ਜਾ ਕੇ ਉਸ ਦੀ ਮਜ਼ਬੂਤੀ ਨਾਲ ਪਹਰਵੀ ਕਰਨੀ ਅਸੀਂ ਕੀਤੀ ਤੇ ਉਹਦਾ ਫੈਸਲਾ ਹਰਿਆਣਾ ਦੇ ਸਿੱਖਾਂ ਦੇ ਹੱਕ ਵਿੱਚ ਕਰਵਾਇਆ ਹੈ ਅਲੱਗ ਮੈਨੇਜਮੈਂਟ ਕਮੇਟੀ ਬਣ ਗਈ ਹੈ ਉਹਦਾ હેતુ ਇਹੋ ਹੀ ਸੀ ਸਾਡਾ ਕੋਈ ਰਾਜਨੀਤਿਕ ਪਹਿਲੂ ਨਹੀਂ ਹੈ ਲੇਕਿਨ ਪੰਜਾਬ ਦੇ ਹਾਲਾਤ ਨੂੰ ਦੇਖਦੇ ਆਂ ਹਰਿਆਣਾ ਚ ਅਸੀਂ ਸਿੱਖਣ ਦਾ ਹੈ ਉੱਥਾਂ ਨੂੰ ਵਾਸਤੇ ਸਿੱਖਾਂ ਦੇ ਕੰਮਾਂ ਦੀ ਜਿਆਦਾ ਸਲੱਗਾ ਵੀ ਕਰ ਸਕਨੇ ਆ ਜਨਤਾ ਨੂੰ ਦਾ ਫਾਇਦਾ ਜਿਆਦਾ ਹੋਵੇ ਅਸੀਂ ਸਾਰੇ ਗੁਰੂ ਘਰਾਂ ਦੇ ਰਾਹੀ ਜਨਤਾ ਦੀ ਸੇਵਾ ਕਰ ਸਕਨੇ ਆ ਅੱਛੇ ਤਰੀਕੇ ਨਾਲ ਕਰ ਸਕਨੇ ਆ ਮੈਨੇਜਮੈਂਟ ਅਗਰ ਸਾਡੀ ਅਲੱਗ ਹੋਏਗੀ ਤੇ ਇੱਥੋਂ ਦਾ ਜਿਹੜਾ ਮੰਨਿਓ ਜੋ ਵੀ ਸਾਧਨ ਇਕੱਠੇ ਹੁੰਦੇ ਇੱਥੇ ਉੱਲਗ ਰਹਾਂ ਹੈ ਅਸੀਂ ਇਥੇ ਦੇ ਸਮਾਜ ਤੇ ਜਾਂ ਗੁਰੂ ਘਰਾਂ ਦੀ ਮੈਨੇਜਮੈਂਟ ਵਾਸਤੇ ਅੱਛੇ ਤਰੀਕਾ ਨਾਲ ਲਗਾ ਸਕਨੇ ਆ ਉਹਦਾ ਇੰਨਾ ਹੀ ਮਤਲਬ ਹੈ ਔਰ ਜ਼ਿਆਦਾ ਨਹੀਂ ਹੈ ਉਹਦੇ ਪਿੱਛੇ ਕੋਈ ਰਾਜਨੀਤੀ ਨਹੀਂ ਹੈ ਔਰ ਨਾ ਹੀ ਅਸੀਂ ਕੋਈ ਰਾਜਨੀਤਿਕ ਦਖਲਅੰਦਾਜ਼ੀ ਉਸ ਮੈਨੇਜਮੈਂਟ ਕਮੇਟੀ 'ਚ ਰੱਖਣੀ ਹੈ ਪੰਜਾਬ ਦੀ ਅਲੱਗ ਗੱਲ ਹੈ ਉਹ ਸਾਰੀ ਰਾਜਨੀਤੀ ਆਪਣੀ ਉਸ ਮੈਨੇਜਮੈਂਟ ਰਾਹੀਂ ਕਰਦੇ ਰਹਿੰਦੇ ਆ ਸਾਡਾ ਕੋਈ ਮਤਲਬ ਨਹੀਂ ਉਹਦੇ ਨਾਲ ਉਹਦੀ ਮੈਂਬਰਸ਼ਿਪ ਨਵੀਂ ਬਣ ਰਹੀ ਹੈ ਅਲੱਗ ਇਲੈਕਸ਼ਨ ਕਮਿਸ਼ਨਰ ਬਣ ਚੁੱਕਿਆ ਹੈ ਉਹ ਕਿਸ ਵੇਲੇ ਉਹਦਾ ਇਲੈਕਸ਼ਨ ਦਾ ਸਾਰਾ ਟਾਈਮ ਟੇਬਲ ਸ਼ੈਡਿਊਲ ਜਾਰੀ ਕਰਦੇ ਹੈ ਉਹਨਾਂ ਤੇ ਡਿਪੈਂਡ ਹੈ ਅਸੀਂ ਤੇ ਕਹਿੰਦੇ ਆ ਜਲਦੀ ਤੋਂ ਜਲਦੀ ਹੋ ਜਾਵੇ ਤਾਂ ਕਿ ਚੁਣੀ ਬੋਡੀ ਜਿਹੜੀ ਹੈ ਉਹ ਸਾਰੇ ਗੁਰੂ ਘਰਾਂ ਦੀ ਜਿਹੜੀ ਸੰਭਾਲ ਹੈ ਉਹ ਕਰ ਸਕੇ ਇੱਕ ਇੱਕ ਬਲਕੇ ਦੋ ਇਹੋ ਜੀਆਂ ਜਗ੍ਹਾ ਸੀ ਜ਼ਰੂਰ ਸਾਡੇ ਵਿਚਾਰਾ ਦਿਨ ਨੇ ਜਿਹੜੇ ਅਸੀਂ ਸਰਕਾਰ ਦੇ ਤਰਫੋਂ ਜਿੰਨੀ ਮਦਦ ਕਰਨੀ ਕਰ ਸਕਾਂਗੇ ਇੱਕ ਤੇ ਬਾਵਾ ਬੰਦਾ ਸਿੰਘ ਬਹਾਦਰ ਜੀ ਦੀ ਜਿਹੜੀ ਰਾਜਧਾਨੀ ਲੋਗੜ ਉੱਥੇ ਇੱਕ ਸਮਾਰਕ ਬਣਾਉਣ ਦੀ ਯੋਜਨਾ ਇਹ ਬਣ ਗਈ ਹੈ ਉੱਥੇ 20 ਕਿੱਲੇ ਜ਼ਮੀਨ ਲਈ ਲੈ ਕੇ ਉਸ ٹرسٹ ਨੂੰ ਦਿੱਤੀ ਗਈ ਹੈ ਤੇ ਉੱਥੇ ਇੱਕ ਵੱਡਾ ਸਮਾਰਕ ਬਣਾਉਣ ਦੀ ਯੋਜਨਾ ਬਣੀ ਹੈ ਉਹ ਸਾਡੇ ਡਿਪਾਰਟਮੈਂਟ ਦੇ ਲੋਕ ਕਰ ਰਹੇ ਬਹੁਤ ਜਲਦੀ ਉੱਥੇ ਇੱਕ ਇਹੋ ਜਿਹਾ ਇੱਕ ਸੈਂਟਰ ਬਣੇ ਤਾਂ ਕਿ ਦੇਸ਼ ਔਰ ਦੁਨੀਆ ਦੇ ਲੋਕ ਉੱਥੇ ਆ ਕੇ ਇਸ ਇਤਿਹਾਸ ਨੂੰ ਜਾਣ ਸਕਣ ਔਰ ਇੱਕ ਦੂਸਰਾ ਗੁਰੂ ਮਹਾਰਾਜ ਜਿੰਨੇ ਹੋਏ ਉਹਨਾਂ ਦੇ ਸਬਦੇ ਕੁਝ ਨਾ ਕੁਝ ਨਿਸ਼ਾਨੀਆਂ ਉਹ ਸਾਡੇ ਕੋਲ ਹਰਿਆਣਾ ਚੁਪਲਬਧ ਹੈਗੀਆਂ ਤੇ ਉਹਨਾਂ ਸਭ ਨੂੰ ਕਿਸੇ ਇੱਕ ਮਿਊਜ਼ੀਅਮ ਦੇ ਵਿੱਚ ਰੱਖ ਕੇ ਲੋਕਾਂ ਦੇ ਦਰਸ਼ਨ ਵਾਸਤੇ ਉੱਥੇ ਰੱਖੇ ਜਾਵੇ ਉਹ ਸਾਰੀਆਂ ਚੀਜ਼ਾਂ ਰੱਖੀਆਂ ਜਾਣ ਇੱਕ ਮਿਊਜ਼ੀਅਮ ਦੀ ਅਸੀਂ ਘੋਸ਼ਣਾ ਕੀਤੀ ਸੀ ਪਹਿਲਾਂ ਉਹ ਅੰਬਾਲਾ ਵਾਸਤੇ ਹੋਈ ਸੀ ਬਾਅਦ ਫਿਰ ਕਿੰਨ ਕੁਝ ਕਾਰਨਾਂ ਨੂੰ ਲੈ ਕੇ ਉਹਨੂੰ ਅਸੀਂ ਕਿਹਾ ਕਿ ਵੀ ਕੁਰਸ਼ੇਤਰ ਇਹ ਜਗ੍ਹਾ ਸਥਾਨ ਹੈ ਜਿੱਥੇ ਸਭ ਤੋਂ ਜ਼ਿਆਦਾ ਗੁਰੂਆਂ ਦੇ ਆਗਮਨ ਦਾ ਇੱਕ ਸਥਾਨ ਹੈ ਕੁਰਸ਼ੇਤਰ ਕੀਤਾ ਜਾਵੇ ਸਥਾਨ ਨੂੰ ਲੈ ਕੇ ਥੋੜਾ ਝਗੜਾ ਸੀਗਾ ਲੇਕਿਨ ਹੁਣ ਅਲਟੀਮੇਟਲੀ ਪਿਪਲੀ ਦੇ ਕੋਲੋਂ ਇੱਕ ਐਚਐਸਵੀਪੀ ਦੀ ਜਗਾ ਉਹ ਜਗਾ ਸੀ ਅਲੋਟ ਕਰਕੇ ਦਿੱਤੀ ਹੈ ਉੱਥੇ ਇੱਕ ਮਿਊਜ਼ੀਅਮ ਤਾਂ ਕਿ ਹਾਈਵੇ ਦੇ ਉੱਤੇ ਅਗਰ ਜਗਾ ਰਹੇਗੀ ਤਾਂ ਲੋਕਾਂ ਦਾ ਇੱਕ ਟੂਰਿਜ਼ਮ ਦਾ ਜਿਹੜਾ ਸੈਂਟਰ ਹੈ ਉੱਥੇ ਬਣ ਜਾਏਗਾ ਉੱਥੇ ਇੱਕ ਮਿਊਜ਼ੀਅਮ ਇਹ ਬਣਾਵਾਂਗੇ ਉਹਦੀ ਵੀ ਜਾਣਕਾਰੀ ਮੈਂ ਅੱਜ ਤੁਹਾਨੂੰ ਸਭ ਨੂੰ ਦੇ ਰਿਹਾ ਗੁਰੂ ਮਹਾਰਾਜ ਜਿਨ੍ਹਾਂ ਨੇ ਉਹਨਾਂ ਦੀ ਸਭ ਦੀ ਆਪਣੀ ਸਿੱਖਿਆ ਉਹਦੇ 'ਚ ਸ਼ੌریہ ਵੀ ਹੈ ਬਹਾਦਰੀ ਵੀ ਹੈ। ਉਹ করুণਾ ਵੀ ਹੈ, ਦਇਆ ਵੀ ਹੈ। ਇਹ ਸਾਡੀ ਸਿੱਖ ਕੌਮ ਨੂੰ ਵਰਦਾਨ ਹੈ। ਤੇ ਉਹਨਾਂ ਦੋਨਾਂ ਚੀਜ਼ਾਂ ਨੂੰ ਅੱਗੇ ਵਧਾਉਣ ਵਾਸਤੇ ਕੁਝ ਨਾ ਕੋਈ ਸਾਨੂੰ ਅੱਗੇ ਕਰਨਾ ਪੈਣਾ ਹੈ, ਕਰਨਾ ਚਾਹੀਦਾ ਹੈ ਤਾਂ ਕਿ ਅਗਲੀ ਆਉਣ ਵਾਲੀ ਪੀੜ੍ਹੀ ਉਹਨਾਂ ਤੇ ਚੱਲ ਸਕੇ। ਧਰਮ ਦੇ ਰੱਖਿਆ ਕਰਨਾ, ਦੇਸ਼ ਦੇ ਰੱਖਿਆ ਕਰਨਾ, ਸਮਾਜ ਦੇ ਰੱਖਿਆ ਕਰਨਾ ਇਹ ਸਾਡਾ ਜਿਹੜਾ ਸ਼ੌریہ ਹੈ। ਇਹ ਜਿਹੜੀ ਸਾਡੀ ਕਿਰਪਾਣ ਹੈ ਇਹ ਸਾਡੀ ਜਿਹੜੀ ਰੱਖਿਆ ਕਰਨ ਦੀ ਮੰਨ ਦਾ ਜਜ਼ਬਾਤ ਨੇ ਇਸ ਨੂੰ ਆਪਾਂ ਅੱਗੇ ਵਧਾਉਣਾ ਹੈ ਔਰ ਇਹੋ ਹੀ ਕਾਰਨ ਹੈ ਅੱਜ ਵੀ ਦੇਸ਼ ਦੀ ਰੱਖਿਆ ਵਾਸਤੇ ਬਾਰਡਰ ਦੇ ਉੱਤੇ ਸੀਮਾਵਾਂ ਤੇ ਸਾਡੇ ਸਿੱਖ ਜਵਾਨ ਹਰਿਆਣਾ ਦੇ ਹੋਣ ਪੰਜਾਬ ਦੇ ਹੋਣ ਬਹੁਤ ਵੱਡੀ ਸੰਖਿਆ ਚੋਂ ਤੇ ਭਰਤੀ ਹੋ ਕੇ ਜਾਂਦੇ ਆ ਮਨ ਵਿੱਚ ਇੱਕ ਜਜ਼ਬਾਤ ਹੈ ਅਸੀਂ ਦੇਸ਼ ਦੀ ਰੱਖਿਆ ਕਰਨੀ ਹੈ ਉੱਥੇ ਹੀ ਦੂਸਰੇ ਪਾਸੇ ਸਾਡੇ ਭਾਵੇਂ ਗੁਰਦੁਆਰੇ ਗੁਰਗਰਨੇ ਭਾਵੇਂ ਸਾਡੇ ਪਰਿਵਾਰ ਨੇ ਭਾਵੇਂ ਕੋਈ ਜਗ੍ਹਾ ਸਾਨੂੰ ਮਿਲਦੀ ਐ ਸਮਾਜ ਦਾ ਸੇਵਾ ਕਰਨ ਵਾਸਤੇ ਅਸੀਂ ਲੰਗਰ ਚਲਾਉਂਦੇ ਆ ਅਸੀਂ ਹਸਪਤਾਲ ਚਲਾਉਂਦੇ ਆ ਡਿਸਪੈਂਸਰੀ ਆ ਚਲਾਉਂਦੇ ਆ ਔਰ ਇਥੋਂ ਤੱਕ ਗੁਰੂ ਸਾਹਿਬ ਦੇ ਟਾਈਮ ਤੇ ਇਹੋ ਜੇ ਉਦਾਹਰਣ ਮਿਲਦੇ ਆ ਕਿ ਮੁਗਲਾਂ ਨਾਲ ਲੜਾਈਆਂ ਹੁੰਦੀਆਂ ਸੀ ਮੁਗਲਾਂ ਨਾਲ ਲੜਾਈ ਹੋਣ ਤੋਂ ਬਾਅਦ ਫਿਰ ਇਸ ਲਈ ਸੇਵਾ ਪਾਣੀ ਲੰਗਰ ਦਾ ਕੰਮ ਆਉਂਦਾ ਸੀ ਕਿਤੇ ਫਟੜ ਨੇ ਉਹਨਾਂ ਨੂੰ ਦਵਾਈ ਦੇਣੇ ਤੇ ਦੇਣ ਦੀ ਜ਼ਰੂਰਤ ਹੁੰਦੀ ਸੀ ਅੱਜ ਇਸ ਤਰ੍ਹਾਂ ਰੈੱਡ ਰੈੱਡ ਕਰਾਸ ਕੰਮ ਕਰਦੀ ਆ ਉਸ ਤਰ੍ਹਾਂ ਸਾਡੇ ਜਿਹੜੇ ਗੁਰੂ ਘਰਾਂ ਦੇ ਆ ਸੜ ਜਿਹੜੇ ਸਿੱਖ ਸਮਾਜ ਦੀ ਭਾਵਨਾ ਦੇ ਨਾਤੇ ਜਿਲੇ ਸੇਵਾ ਕਰਨ ਜਾਂਦੇ ਸੀ ਉਥੇ ਇਹ ਵੀ ਦੇਖਿਆ ਗਿਆ ਕਿ ਜਿਹੜੇ ਯੁੱਧ 'ਚ ਲੜਾਈ ਸਾਡੇ ਸਾਹਮਣੇ ਲੜਦੇ ਸੀ ਉਹ ਵੀ ਆ ਕੇ ਉਥੇ ਉਹਨਾਂ ਦੀ ਸੇਵਾ ਵੀ ਅਸੀਂ ਕਰਦੇ ਸੀ ਅਸੀਂ ਕੋਈ ਹੇਅਰ ਫੇਅਰ ਕਰੇ ਮਨ 'ਚ ਰੱਖਿਆ ਨਹੀਂ ਇਸ ਕਰਕੇ ਇਹ ਦੋਨੋਂ ਭਾਵਨਾਵਾਂ ਇਹਨਾਂ ਨੂੰ ਜਨਾਲ ਲੈ ਕੇ ਚੱਲਣਾ ਇਹ ਠੀਕ ਹੈ ਕਿ ਇਤਿਹਾਸ ਅਸੀਂ ਯਾਦ ਕਰਨੇ ਆ ਹਮੇਸ਼ਾ ਪੜਨੇ ਆ ਵੀ ਆ ਕਿਤਾਬਾਂ ਵਿੱਚ ਛਪਣ ਗਿਆ ਸਭ ਕੁਝ ਹੈ ਲੇਕਿਨ ਖਾਲੀ ਇਤਿਹਾਸ ਪੜਨ ਦੇ ਨਾਲ ਅਸੀਂ ਉਹਨੇ ਤੇ ਹੀ ਆਪਣਾ ਕਰਦੇ ਰਹੀਏ ਕਿ ਹਾਂ ਵੀ ਬਹੁਤ ਹੋ ਗਿਆ ਇਤਿਹਾਸ ਪੜ ਲਿਆ ਸਾਡੇ ਗੁਰੂਆਂ ਨੇ ਬਹੁਤ ਕੁਝ ਕੀਤਾ ਲੇਕਿਨ ਗੁਰੂਆਂ ਨੇ ਕੀਤਾ ਹੈ ਗੁਰੂਆਂ ਦੇ ਕੀਤੇ ਤੇ ਅੱਜ ਵਿਚਾਰ ਕਰਕੇ ਉਸ ਲਾਈਨ ਤੇ ਅਸੀਂ ਵੀ ਚਲੀਏ ਸਾਡੇ ਵਾਸਤੇ ਅਗਰ ਕੰਮ ਹੈ ਤੇ ਇਹ ਹੈ ਉਹਨਾਂ ਪੁਰਖਾਂ ਤੇ ਪਤਨ ਨਾ ਪਦ ਚ ਨਾ ਚੱਲ ਕੇ ਤੇ ਅਸੀਂ ਵੀ ਉਸ ਉਸੇ ਅਗੇ ਚਲੀਏ ਇਹ ਹੈ ਸੇਵਾ ਭਾਵ ਉਹਨਾਂ ਦੀ ਬਾਣੀ ਉਹਨਾਂ ਦੀ ਬਾਣੀ ਇਸ ਤਰ੍ਹਾਂ ਭਰੀ ਪਈ ਹੈ ਗੁਰਬਾਣੀ ਅਸੀਂ ਪੜ੍ਹਦੇ ਆ ਕਿ ਸਭ ਦਾ ਭਲਾ ਨਾਨਕ ਨਾਮ ਚੜ੍ਹਦੀ ਕਲਾ ਸਰਬਤ ਦਾ ਭਲਾ ਅਸੀਂ ਮਨੁੱਖ ਕਦੇ ਵਿਚਾਰ ਨਹੀਂ ਰੱਖਦੇ ਕਿ ਇਹਦੇ ਨਾਲ ਅਸੀਂ ਭੇਦਭਾਵ ਕਰਨਾ ਹੈ ਇਹ ਸਾਡਾ ਦੁਸ਼ਮਣ ਹੈ ਸਾਡਾ ਬਹੁਤ ਪਿਆਰਾ ਹੈ ਸਭ ਦਾ ਭਲਾ ਸਰਵੇ ਭਵੰਤੂ ਸੁਖਿਨਾ ਸਰਵੇ ਸੰਤੂ ਨਿਰਾਮਯਾ ਇਹ ਸਾਡੀ ਸੰਤਾ ਦੀ ਬਾਣੀ ਹੈ ਸਮਾਜ ਵਿੱਚ ਕੁਝ achhiyan cheezan ਕਿਵੇਂ ਅੱਗੇ ਵਧ ਸਕਦੀਆਂ ਲਗਾਤਾਰ ਸਾਨੂੰ ਇਹ ਸੋਚਣਾ ਚਾਹੀਦਾ ਔਰ ਉਹਨਾਂ 'ਤੇ ਕੰਮ ਵੀ ਕਰਨਾ ਚਾਹੀਦਾ ਬਹੁਤ سارے ਲੋਕ ਮੰਨ ਚਾਹਤੇ ਬਹੁਤ ਸਾਰੀਆਂ ਗੱਲਾਂ ਕਹਿ ਦਿੰਦੇ ਆ ਕੁਝ ਠੀਕ ਕਹਿੰਦੇ ਆ ਕੁਝ ਉਧਾਰ ਚੜਾ ਕੇ ਕਹਿੰਦੇ ਆ ਮੇਰਾ ਕੋ ਬਹੁਤ ਸੁਭਾਵ ਨਹੀਂ ਆ ਨਾ ਗੱਲਾਂ ਨੂੰ ਬਹੁਤ ਸੁਣ ਕੇ ਖੁਸ਼ ਹੁੰਦਾ ਲੇਕਿਨ ਇਹ ਜ਼ਰੂਰ ਹੈ ਕਿ ਇਹਨੀਆਂ ਗੱਲਾਂ ਜਿਸਲੇ ਕਈਆਂ ਜਾਂਦੀਆਂ ਮੈਨੂੰ ਇੱਕ ਪ੍ਰੇਰਣਾ ਹੀ ਮਿਲਦੀ ਹੈ ਵੀ ਚਲੋ ਇਸ ਰਸਤੇ ਤੇ ਅਗਰ ਇਹ ਸਭ ਕਹਿ ਰਹੇ ਆ ਮੈਂ ਚੱਲ ਰਿਹਾ ਤਾਂ ੱਚੀ ਗੱਲ ਹੈ ਇਸ ਤਰ੍ਹਾਂ ਲਗਾਤਾਰ ਚੱਲਦੇ ਰਹੀ ਹੈ ਲਗਾਤਾਰ ਚੱਲਦੇ ਰਹੀ ਹੈ ਜਿਸ ਲਈ ਵਿਪੱਖਸ਼ ਦੇ ਲੋਕ ਵੀ ਬਾਰ ਬਾਰ ਕਈ ਵਾਰ ਇਸ ਤਰ੍ਹਾਂ ਦੀ ਗੱਲ ਕਹਿੰਦੇ ਕਿ ਮਨੋਰ ਲਾਲ ਨੂੰ ਕੀ ਪਤਾ ਇਹਦਾ ਤਾਂ ਆਪਣਾ ਪਰਿਵਾਰ ਹੀ ਨਹੀਂ ਹੈ ਕਈ ਵਾਰੀ ਉਹ ਚੈਲੰਜ ਜਾਂਦੇ ਦੇ ਲੇਕਿਨ ਮੈਂ ਉਸ ਲੋਨ ਨੂੰ ਦੱਸਣਾ ਕਿ ਮੇਰਾ ਉਹੋ ਜਿਹਾ ਪਰਿਵਾਰ ਤੇ ਨਹੀਂ ਹੈ कि ਆਪਣਾ ਗਰਸਤੀ ਵਸਾਓ ਫਿਰ ਬੱਚੇ ਹੋ ਜਾਣ ਤੇ ਉਹ ਪਰਿਵਾਰ ਬਣ ਗਿਆ ਸਭ ਹੋ ਗਿਆ ਮੈਂ ਅਗਰ ਸ਼ਾਸਨ ਕਰਨ ਦੇ ਨਾਤੇ ਮੇਰੀ ਜ਼ਿੰਮੇਵਾਰੀ ਪੂਰੇ ਹਰਿਆਣਾ ਦੀ ਹੈ ਤਾਂ ਮੈਂ ਕਹਿੰਦਾ 2 ਕਰੋੜ 80 ਲੱਖ ਲੋਕ ਜਿਹੜੇ ਹਰਿਆਣਾ ਦੀ ਆਬਾਦੀ ਇਹ ਮੇਰਾ ਪਰਿਵਾਰ ਹੈ ਮੈਂ ਕੰਮ ਕਰਾਂ ਤੇ ਇਹਨਾਂ ਵਾਸਤੇ ਕਰਨਾ ਮੇਰੇ ਪਿਤਾ ਜੀ ਵਿਲ ਲਖੈਸ ਜਾਨਦੇ ਹੋਰੀ ਉਹ ਜਿਹੜੇ ਲਿਖਣ ਲੱਗੇ ਉਸ ਦਿਨ ਉਹਨੂੰ ਮੁਰ ਬੁਲਾਇਆ ਕਹਿੰ ਲੱਗੇ ਮੈਂ ਤੇਰੇ ਨਾਲ ਇਹ ਕਰ ਰਿਹਾ ਮੈਂ ਕਿਉਂ ਕਰਨਾ ਮੈਨੂੰ ਕੀ ਲੋੜ ਹੈ ਕਿ ਨਹੀਂ पुत्र, कुछ ना कुछ लड़ पै जाती है उससे लिख गए अज जिस पे मैं ये लगता मैं अपने पिंड पिछे गया तो कह लगे जी हरियाणा सरकार भर्तियां हमारे बच्चों की नहीं करे हमारे आपका गांव है गांव के बच्चों को भर्तियां करो मैं कहा भर्ती करने का रास्ता बता देता हूं कि जी क्या रास्ता है मैं कहा ये कर इतने लाइब्रेरी बना देने हैं इतने बच्चे आके पढ़न और टैलेंटेड बनन और उस तो बाद मेरिट तक जाके भर्ती हो जाएगी रास्ता खुल जाएगा वो एक छोटा घर ਬਜ਼ੁਰਗਾਂ ਦੇ ਨਿਸ਼ਾਨ ਨੇ ਮੈਂ 2 ਦਿਨ ਪਹਿਲਾਂ ਉਹ ਵੀ ਪਿੰਡ ਨੂੰ ਦੇ ਆਇਆ ਵੀ ਇੱਥੇ ਬੱਚਿਆਂ ਨੂੰ ਪੜਾਵਾ ਆਪਣੇ ਆਖਰ ਮੰਨਦੇ ਵੀ ਵਿਚਾਰ ਆਉਂਦਾ ਤਾਂ ਨਾ ਵਰਨਾ ਤੇ ਰਾਜਨੀਤੀ ਜਿਹੜੇ ਜਿਸਲੇ ਜਾਂਦੇ ਆ ਜਾਣ ਦਾ ਮਕਸਦ ਹੀ ਹੁੰਦਾ ਕਿ ਮੈਂ ਕਿਵੇਂ ਆਪਣੇ ਘਰ ਨੂੰ ਪਰਲਾ ਆਪਣੇ ਕਿਵੇਂ ਪਰਿਵਾਰ ਦੇ ਮੈਂਬਰਾਂ ਨੂੰ ਉਹਨਾਂ ਨੂੰ ਮਾਲਦਾਰ ਬਣਾ ਦਿਆਂ ਕਿਵੇਂ ਆਪਣੇ ਪਾਰਟੀ ਦੇ ਲੋਕਾਂ ਨੂੰ ਬਣਾ ਦਿਆਂ ਕਿਵੇਂ ਪੜੋਸੀ ਨੂੰ ਬਣਾ ਦਿਆਂ ਕਿਵੇਂ ਆਪਣੇ ਹਲਕੇ ਦੇ ਲੋਕਾਂ ਨੂੰ ਕਿਉਂਕਿ ਮਾਲਦਾਰ ਬਣਵਾਸਤੇ ਰਸਤੇ ਤੇ ਬਹੁਤ ਖੁੱਲੇ ਹੋਣਾ ਵਾਸਤੇ ਉਲਟੇ ਸੇ ਕੰਮ ਕਰਨ ਦੇ ਬਹੁਤ ਹਸਤੇ ਆ। ਲੇਕਿਨ ਅਸੀਂ ਅਗਰ ਸਮਾਜ ਦੀ ਸੇਵਾ ਕਰਨੀ ਹੈ ਤੇ ਇਹਨਾਂ ਚੀਜ਼ਾਂ ਨੂੰ ਸਾਨੂੰ ਆਪਣੇ ਆਪ ਨੂੰ ਰੱਖਣਾ ਪੈਣਾ ਤੇ ਅਸੀਂ ਤੇ ਸਾਰਾ ਸਮਾਜ ਇੱਕ ਹੈ। ਔਰ ਇਹ ਮੈਂ ਕਹ ਰਿਹਾ ਨਹੀਂ ਹੈ ਸਾਡੇ ਗੁਰੂ ਸਾਹਿਬਾਨ ਵੀ ਕਹਿ ਗਏ ਆ। ਅਸੀਂ ਗੁਰਵਾਣੀ ਚ ਪੜਨੇ ਆ ਕਿ ਉਹ ਨਾਨਕidev ji ਨੇ ਜਿਹੜੇ ਕਿਹਾ ਅਵਲ ਅੱਲਾ ਨੂਰ ਉਪਾਇ ਕੁਦਰਤ ਦੇ ਸਭ ਬੰਦੇ ਇੱਕ ਨੂਰ ਤੇ ਸਭ जग ਉਪਜਿਆ। कौन भले कौन मंदे तो सारे समाज क्यों भगत कबीर ने कहा कबीरा खड़ा बाजार में सबकी मांगे खैर ना का उसे दोस्ती ना का उसे बैर इस भावना सू कम करना पड़ा और ये संतान महापुरशा सब दे विचार जिसले सामने है। तो आदल विचार यो आ कि संतान महापुरुषों के जो विचार प्रसार है इनू कि जाए असं एक स्पेषल योजना बनाई से कि संत महापुरुष विचार यानी प्रसार योजना जिन्हें भी संत महापुरुष होए होजे जाति दे, किसे जाती दे किसे कौम दे। हरेक ने कुछ ना कुछ अच्छा किया है अगर सबन कट्ठा मिला लिया जाए तो निचोड़ एको है निचोड़ एको है कि मानवता की सेवा करना मानवता तो की सेवा करते संतार अगर रख के ਅਸੀਂ ਲਗਾਤਾਰ ਅੱਗੇ ਵਧਦੇ ਰਹੀਏ ਅਤੇ ਸਮਾਜ ਦੇ ਵਿੱਚ ਕੰਮ ਕਰਨ ਦੀ ਜਿਸ ਦੀ ਜਿੰਨੀ ਤਾਕਤ ਹੈ ਉਸ ਨੂੰ ਅਸੀਂ ਅੱਗੇ ਚਲਦੇ ਰਹੀਏ ਮਨੋ ਸਰਕਾਰ ਦੇ ਨਾਤੇ ਜੇ ਤਾਕਤ ਮਿਲੀ ਹੈ ਸਾਨੂੰ ਤਾਕਤ ਮਿਲੀ ਹੈ ਤੇ ਉਹਦਾ ਉਪਯੋਗ ਅਸੀਂ ਸਮਾਜ ਦੇ ਉਹ ਜਿਹੜਾ ਹੀਣਾ ਵਰਗ ਹੈ ਗਰੀਬ ਵਰਗ ਹੈ ਉਸ ਗਰੀਬ ਔਰ ਹੀਣੇ ਵਰਗ ਵਾਸਤੇ ਕਰ ਰਹੇ ਆ ਉਹ ਹੈ ਅੰਤਯੋਦੈ ਅਰਥਾਤ ਆਖਰੀ ਗਰੀਬ ਜ਼ਰੂਰਤਮੰਦ ਉਸ ਨੂੰ ਕਿਵੇਂ ਸਮਾਜ ਦੇ ਵਿੱਚ ਅੱਗੇ ਵਧਾਈਏ ਆਖਿਰ ਜੀਵਨ ਜੀਣ ਦਾ ਅਧਿਕਾਰਤਿ ਉਹਨੂੰ ਵੀ ਹੈ ਤੇ ਉਸ ਅਧਿਕਾਰ ਨੂੰ ਮੁੱਖ ਧਾਰਾ ਦੇ ਜੋ ਨੂੰ ਲਿਆ ਕੇ ਅਸੀਂ ਕਿਵੇਂ ਅੱਗੇ ਬਧਾਈਏ ਇਹ ਵਾਸਤਵ ਵਿੱਚ ਸੱਚੀ ਸ਼ਦਾंजलि ਹੋਏਗੀ ਆਪਣੇ ਗੁਰੂ ਸਾਹਿਬਾਨ ਦੇ ਪੁੱਤੇ ਉਹਨਾਂ ਦੇ ਪੁੱਤੇ ਜਿਹੜਾ ਸਾਡਾ ਆਦਰ ਸਤਕਾਰ ਦਾ ਜਿਹੜਾ ਭਾਵ ਹੈ ਉਹਨੂੰ ਸੀ ਅਸੀਂ ਪ੍ਰਗਟ ਕਰ ਸਕਾਂਗੇ ਤੇ ਅੱਜ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਾਣ ਕਰਦੇ ਆ ਮੈਂ ਤੇ ਉਹੀ ਕਹਾਂਗਾ ਕਿ ਜੋ ਡਾਕਟਰ ਪ੍ਰੋਬਿੰਸ ਸੀ ਜਿਹੜਾ ਕੰਮ ਕੀਤਾ ਹੈ ਔਰ ਸਾਡੇ ਸਾਹਮਣੇ ਇੱਕ ਪੁਸਤਕ ਦੇ ਨਾਤੇ ਇਕ ਕਿਤਾਬ ਦੇ ਨਾਤੇ ਇੱਕ ਗ੍ਰੰਥ ਦੇ ਨਾਤੇ ਜੋ ਇੱਕ ਕਾਫੀ ਟੇਬਲ ਬੁੱਕ ਦਾ ਨਿਰਮਾਣ ਕਰਕੇ ਸਾਡੇ ਸਾਹਮਣੇ ਰੱਖਿਆ ਹੈ ਇੱਕ ਬਹੁਤ ਵੱਡਾ ਇਹਨਾਂ ਕੰਮ ਕੀਤਾ ਹੈ ਔਰ ਜ਼ਰੂਰ ਇਸ ਨੂੰ ਅਸੀਂ ਇਹਨਾਂ ਦੀ ਸਲਾਗਾ ਕਰਾਂਗੇ ਔਰ ਆਪਣੀ ਕਿਤਾਬ ਨਾਲ ਲੈ ਕੇ ਜਾਵਾਂਗੇ ਔਰ ਇਸੇ ਸੰਸਕਾਰ ਦੇ ਨਾਲ ਅਸੀਂ ਸਮਾਜ ਦੇ ਵਿੱਚ ਉਹ ਸਭ ਕੰਮ ਕਰਦੇ ਰਹਾਂਗੇ ਜਿਹਨਾਂ ਦੀ ਸਮਾਜ ਨੂੰ ਲੋੜ ਹੈ ਔਰ ਆਪਣੇ ਸਾਰੇ ਪਰਿਵਾਰ ਨੂੰ ਅਸੀਂ ਇੱਕ ਮੰਨ ਕੇ ਆਪਸੀ ਜਿਹੜਾ ਭਾਈਚਾਰਾ ਹੈ ਉਹਨੂੰ ਬਣਦੇ ਰਹੀਏ ਇੰਨੀ ਗੱਲ ਕਹਿ ਕੇ ਮੈਂ ਆਪਣੀ ਵਾਲੀ ਨੂੰ ਰਾਮਦੇਨਾ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਆਭਾਰ ਬਹੁਤ-ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਉਹ ਜੇ ਬੈਠਣ ਹੈ ਸਨਮਾਨ ਦੀ ਇੱਕ ਰਸਮ ਹੈਗੀ ਹੈ ਕਿਰਪਾ ਕਰਕੇ ਸਾਰੇ ਜਿਹੜੇ ਸੱਜਣ ਨੇ ਖੜੇ ਨੇ ਉਹ ਪਲੀਜ਼ ਬੈਠ ਜਾਣ ਸਨਮਾਨ ਲਈ ਮੈਂ ਬੇਨਤੀ ਕਰਾਂਗਾ ਸਰਦਾਰ ਸੰਦੀਪ ਸਿੰਘ ਜੀ ਹੋਰਾਂ ਨੂੰ ਸੀਐਮ ਸਾਹਿਬ ਦਾ ਸਨਮਾਨ ਕਰਨਗੇ ਅਤੇ ਸ੍ਰੀ ਸੰਜੇ ਪਾਟਿਆ ਜੀ ਹੋਰਾਂ ਨੂੰ ਕਿਉ ਮੁੱਖ ਮੰਤਰੀ ਸਾਹਿਬ ਦਾ ਸਨਮਾਨ ਚਿੰਨ ਦੇ ਕੇ ਪੰਜਾਬੀ ਸੱਭਿਆਚਾਰ ਦੀ ਪਛਾਣ ਫੁਲਕਾਰੀ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੀ ਉਹਨਾਂ ਦੀ ਜਿਹੜਾ ਫੋਟੋ ਹੈ ਉਹਨਾਂ ਦਾ ਚਿੱਤਰ ਹੈ ਉਹ ਦੇ ਕੇ ਸੰਜੇ ਪਾਰਟੀ ਅਦੀਦਾ ਸਨਮਾਨ ਕਰਨਗੇ ਸਰਦਾਰ ਸੰਦੀਪ ਸਿੰਘ ਜੀ ਸਾਰੇ ਦੋਸਤਾਂ ਨੂੰ ਬੇਨਤੀ ਹੈ ਪਲੀਜ਼ ਕਿਰਪਾ ਕਰਕੇ ਆਰਾਮ ਦੇ ਨਾਲ ਬੈਠਣ ਸਰਦਾਰ ਤਰਲੋਚਨ ਜੀ ਹੋਰਾਂ ਦਾ ਸਨਮਾਨ ਕਰਨਗੇ ਸਰਦਾਰ ਸੰਦੀਪ ਸਿੰਘ ਜੀ ਸਰਦਾਰ ਭੁਪਿੰਦਰ ਸਿੰਘ ਜੀ ਅਸੰਦ ਹੋਰਾਂ ਦਾ ਸਨਮਾਨ ਕਰਨਗੇ ਸਰਦਾਰ ਸੰਦੀਪ ਸਿੰਘ ਜੀ ਅਤੇ ਡਾਕਟਰ ਪ੍ਰਬਲਿੰਗ ਜੀ ਹੋਰਾਂ ਦਾ ਵੀ ਸਨਮਾਨ ਕਰਨਗੇ ਸਰਦਾਰ ਸੰਦੀਪ ਸਿੰਘ ਜੀ ਇਹਨਾਂ ਦਾ ਵੀ ਕਰ ਦਈਏ ਹਾਂਜੀ ਸਰਦਾਰ ਸੰਦੀਪ ਸੰਦੀਪ ਸਿੰਘ ਜੀ ਹਾਂਜੀ ਪਲੀਜ਼ ਹਾਂ ਹਾਂ ਜੀ ਜੀ ਫਲੀ ਸਰਦਾਰ ਸੰਦੀਪ ਸਿੰਘ ਜੀ ਸਾਡੇ ਫਲਕਰ ਸਿੰਘ ਉਹਨਾਂ ਦਾ ਵੀ ਸਨਮਾਨ ਕਰਨਗੇ ਔਰ ਇਸ ਦੇ ਨਾਲ ਨਾਲ ਆ ਅੱਜ ਦੇ ਇਸ ਪ੍ਰੋਗਰਾਮ ਨੂੰ ਆਯੋਜਿਤ ਕਰਨ ਲਈ ਸਤਕਾਰਯੋਗ ਵਾਈ ਚਾਂਸਰ ਕੁਸ਼ੇਤਰਾ ਯੂਨੀਵਰਸਿਟੀ ਪ੍ਰੋਫੈਸਰ ਸੋਮਨਾਥ ਸਚਦੇਵਾ ਜੀ ਦਾ ਧੰਨਵਾਦ ਕਰਦੇ ਹਾਂ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਬੇਸ਼ਕੀਮਤੀ ਸਮਾ ਜਿਹੜਾ ਹੈ ਉਹ ਸਾਨੂੰ ਦਿੱਤਾ ਉਹਨਾਂ ਦਾ ਸ੍ਰੀ ਸੰਜੀਤ ਪਹਾੜੀਆ ਜੀ ਹੋਰਾਂ ਦਾ ਸਰਦਾਰ ਸੰਦੀਪ ਸਿੰਘ ਜੀ ਹੋਰਾਂ ਦਾ ਸਰਦਾਰ ਤਰਲੋਚਨ ਸਿੰਘ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਸਰਦਾਰ ਭੁਪਿੰਦਰ ਸਿੰਘ ਅਸਾਂਜ ਜੀ ਦਾ ਡਾਕਟਰ ਪ੍ਰਬਲਿੰਗ ਸਿੰਘ ਜੀ ਦਾ ਡਿਪਟੀ ਕਮਿਸ਼ਨਰ ਕੁਰਕਸ਼ੇਤਰ ਸ੍ਰੀ ਸ਼ਾਂਤੋ ਸ਼ਰਮਾ ਜੀ ਹੋਰਾਂ ਦਾ ਸਰਦਾਰ ਮਨਦੀਪ ਸਿੰਘ ਬਰਾੜ ਜੀ ਡਾਇਰੈਕਟਰ ਇਨਫੋਰਮੇਸ਼ਨ ਪਬਲਿਕ ریلیشن ਲੈਂਗੁਏਜ ਐਂਡ ਕਲਚਰ ਡਿਪਾਰਟਮੈਂਟ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਐਸਪੀ ਕੁਰਕਸ਼ੇਤਰ ਸ੍ਰੀ ਸੁਰੇਂਦਰ ਪੌਰਿਆ ਜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਅਹੁਦੇਦਾਰ ਅਤੇ ਮੈਂਬਰ ਸਾਹਿਬਾਨ ਸਮੂੱਚਾ ਸੰਤ ਸਮਾਜ ਅਤੇ ਹਰਿਆਣਾ ਦੇ ਵੱਖ-ਵੱਖ